ਸਤਿ ਸ੍ਰੀ ਅਕਾਲ ਭਾਈ।
ਉਹ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਭਾਈ, ਹੋਰ ਸੁਣਾਓ ਤੁਸੀਂ?
ਕਿੱਧਰੋਂ ਆਏ ਜੇ?
ਭਾਜੀ ਮੈਂ ਗੁਹਾਟੀ ਤੋਂ ਆਇਆ, ਗੇੜਾ ਲਾ ਕੇ। ਇੱਥੇ ਤੇ ਭੀੜ ਹੀ ਬੜੀ, ਮੈਂ ਗੱਡੀ ਉੱਥੇ ਖਿਲਾਰ ਗਿਆ ਪਿੱਛੇ ਭਾਈ।
ਅੱਛਾ, ਆਜੋ ਆਜੋ, ਕੀ ਦੇਖਣਾ ਜੇ?
ਹਾਂਜੀ, ਸੂਟ ਵੇਖਣੇ ਸੀ, ਤੁਹਾਡਾ ਨਾਮ ਬਹੁਤ ਸੁਣਿਆ ਭਾਈ, Vakhra Style ਵਾਲਿਆਂ ਦਾ।
ਅੱਛਾ, ਪ੍ਰਿੰਟ ਪ੍ਰੁੰਟ ਸੂਟ ਲੈਣੇ ਆ ਕਿ ਕਢਾਈ ਛੜਾਈ ਵਾਲੇ ਲੈਣੇ ਆ ਕਿ ਦਾਜਵਰੀ ਵਾਲੇ ਲੈਣੇ ਆ?
ਹਾਂਜੀ, ਸੂਟ ਭਾਜੀ ਸਾਰੇ ਲੈਣੇ ਆ, ਪਹਿਲਾਂ ਮੈਂ ਵੈਰਾਈਟੀ ਵੇਖਣ ਆਇਆ ਤੁਹਾਡੀ।
ਆਜੋ ਭਾਜੀ, ਨਿਗਾਹ ਕਰਾ ਦਿੰਦੇ ਆ। ਦੇਖੋ ਥੱਲੇ ਸੂਟ ਲੱਗੇ ਆ, ਇੱਧਰਲੇ ਪਾਸੇ ਫੁਲਕਾਰੀਆਂ ਫੁਲਕੂਰੀਆਂ, ਪੂਰਾ ਸਾਰਾ ਪ੍ਰਬੰਧ ਆ, ਰਮਾਲਾ ਸਾਹਿਬ ਵੀ ਹੈਗਾ, ਟਾਵਲ ਵੀ ਹੈਗੇ ਆ। ਉਸ ਤੋਂ ਬਾਅਦ ਤਾਂ ਤੁਹਾਨੂੰ ਨਜ਼ਾਰੇ ਹੀ ਦੇਖਣੇ ਆ, ਵੈਰਾਈਟੀ ਦੇਖ ਕੇ ਤੁਸੀਂ ਖੁਦ ਹੈਰਾਨ ਹੋਣਾ। ਇੱਥੇ ਲੇਡੀ ਸੂਟ ਸ਼ੁਰੂ ਹੋ ਜਾਂਦਾ ਆਪਣੇ ਕੋਲ 500 ਦੇ,
ਵਾਹ ਭਾਜੀ ਵਾਹ।
500 ਰੁਪਏ ਤੋਂ ਸ਼ੁਰੂ ਹੋ ਜਾਂਦਾ ਭਾਜੀ।
ਭਾਜੀ ਘਰ ਦੀ ਲਾਮੇ ਮਾਰਦੀ, ਹੁਣ ਸਾਰੇ ਲਾਮੇ ਲਾ ਦੇਣੇ ਆਪਾਂ ਉਹਦੇ।
ਮੈਂ ਕਹਿੰਦਾ ਸਾਰੇ ਹੀ ਲਾਂਭੇ ਲਾ ਦੇਣਾ। ਡਰੈਸਾਂ ਦੇਖ ਲਓ, ਸ਼ਰਾਰੇ ਗਰਾਰੇ 2500-2600 ਤੋਂ ਸ਼ੁਰੂ ਆ। ਤੁਸੀਂ ਡਰੈਸਾਂ ਦੇਖੋ ਟੌਪ ਕਲਾਸ ਦੀਆਂ, 2500-2600 ਦਾ ਰੇਟ ਆ ਤੇ 20% ਲੈਸ ਵੀ ਦੇ ਦੇਣੀ ਅੱਜ ਤੁਹਾਨੂੰ।
ਵਾਹ ਭਾਜੀ ਵਾਹ ਤੁਹਾਡੇ।
ਇਹ 2 ਪੀਸ ਕੋਟ ਪੈਂਟ ਬਾਜ਼ਾਰਾਂ 'ਚ ਕਿੰਨੇ ਦਾ ਬਣਦਾ?
ਇਹ ਭਾਜੀ ਮੇਰੀ ਭੂਆ ਦੇ ਮੁੰਡੇ ਨੇ ਬਣਾਇਆ ਸੀ, 10,000 ਦਾ ਬਣਿਆ ਸੀ ਵਿਆਹ ਦੇ।
ਆਪਾਂ ਤੈਨੂੰ 2995 ਦਾ ਬਣਾ ਦੇਣਾ ਸੀ ਕੇ ਸਿਲਾਈ ਕਰਕੇ।
2995 ਦਾ ਭਾਈ।
ਆ ਜਿਹੜਾ 3 ਪੀਸ ਕੋਟ ਪੈਂਟ, ਮੈਂ ਕਹਿੰਦਾ ਬੰਬੇ ਗੁਹਾਟੀ ਜਾ ਕੇ ਰੇਟ ਪਤਾ ਕਿਤੇ ਕਿੰਨੇ ਦਾ ਬਣਦਾ ਇਹ?
ਇਹ ਭਾਜੀ 15,000 ਦਾ ਦੱਸਦੇ।
3760 ਰੁਪਏ ਦੇ ਦੇਣਾ ਸੀ ਕੇ।
ਠੀਕ ਆ ਭਾਈ, ਇਹ ਤਾਂ ਤੁਸੀਂ ਖੁਸ਼ ਕਰਤਾ, ਜੋ ਤੁਸੀਂ ਕਹਿੰਦੇ ਕਰਦੇ ਭਾਜੀ।
ਆਹ ਦੇਖੋ ਜੋਧਪੁਰੀ ਕੋਟ ਪੈਂਟ, ਇਹ ਵੀ 2995 ਦਾ। ਡਬਲ ਬ੍ਰੈਸਟ ਬਣਾਉਣਾ, ਇਹ ਵੀ 2995 ਦਾ। ਇੰਡੋ ਸ਼ਿੰਡੋ ਬਣਾਉਣੀ ਆ ਜਾਂ ਕੁੜਤਾ ਪਜਾਮਾ ਬਾਸਕਟ ਜਾਂ ਪਠਾਨੀ ਕੁੜਤੇ ਪਜਾਮੇ ਲੈਣਾ, ਉਹ ਜਿਹੜਾ 2995 ਵਾਲਾ ਕੋਟ ਪੈਂਟ 2 ਪੀਸ ਆ। ਆਹ ਦੇਖੋ, ਇਹ 'ਚ ਕਲਰ ਕੁਆਲਿਟੀ ਟੌਪ ਕਲਾਸ ਮਿਲਣੀ ਆ। ਆਹ ਰੰਗ ਜਿੰਨੇ ਮਰਜ਼ੀ ਬਣਾ ਲਓ, ਸਾਰੇ ਹੀ ਬ੍ਰਾਂਡ ਹੈਗੇ ਆਪਣੇ ਕੋਲ।
ਇਟਾਲੀਅਨ ਹੈਗਾ ਭਾਜੀ ਤੁਹਾਡੇ ਕੋਲ?
ਹੈਗਾ ਭਾਜੀ, ਇਟਾਲੀਅਨ ਵੀ ਹੈਗਾ। ਜਿਹੜਾ ਇਟਾਲੀਅਨ ਕੋਟ ਪੈਂਟ ਬਾਜ਼ਾਰਾਂ 'ਚ ਦੱਸੋ ਕਿੰਨੇ ਦਾ ਬਣਦਾ, ਦੱਸੋ ਗੱਲ ਕਰੋ।
ਭਾਜੀ ਇਹ ਤੁਹਾਡਾ 15-20 ਹਜ਼ਾਰ ਤੋਂ ਘੱਟ ਤੇ ਬਣਨਾ ਨਹੀਂ ਜੀ।
ਆਪਾਂ 4500 ਰੁਪਏ 'ਚ ਸੀ ਕੇ ਦੇ ਦੇਣਾ ਭਾਜੀ 2 ਪੀਸ।
4500 ਚ ਸੀ ਕੇ ਭਾਜੀ।
ਬਿਲਕੁਲ ਭਾਜੀ। ਹਨਾ ਤਰਸੇਮ ਜੱਸੜ ਵਾਲਾ ਕੋਟ ਪੈਂਟ, ਇਹ ਦੱਸੋ ਪਹਿਲਾਂ ਬਾਜ਼ਾਰਾਂ 'ਚ ਕਿੰਨੇ ਕਿੰਨੇ ਦਾ ਬਣਦਾ ਹੋਊਗਾ?
ਠੀਕ ਆ ਜੀ। ਇਹ ਮੇਰੇ ਫੁੱਫੜ ਨੇ ਅਮਰੀਕਾ ਤੋਂ ਲਿਆਂਦਾ 35,000 ਰੁਪਏ ਦਾ।
ਓਏ ਤੁਹਾਡੇ ਫੁੱਫੜ ਵੀ ਖੁਸ਼ ਕਰ ਦੇਣਾ, ਭੂਆ ਤਾਂ ਖੁਸ਼ ਹੋਣੀ ਹੀ ਹੋਣੀ ਆ। ਆਹ ਦੇ ਦੇਣਾ ਤੁਹਾਨੂੰ 6300 ਰੁਪਏ ਦਾ ਸੀ ਕੇ।
ਬਹੁਤ ਵਧੀਆ ਭਾਜੀ, ਇਹਦੇ ਕੋਟ ਪੈਂਟ ਬਹੁਤ ਵਧੀਆ ਇਹ।
ਭਾਜੀ ਲਗਜ਼ਰੀ ਕੋਟ ਪੈਂਟ ਆ, ਸਾਡੇ ਕੋਲ ਬ੍ਰਾਂਡ ਵੀ ਮਿਲ ਜਾਣਗੇ, ਸੀਆਰਐਮ, ਰੇਮੰਡ, ਸਾਰੇ ਬ੍ਰਾਂਡ ਹੈ।
ਭਾਈ ਕੱਪੜਾ ਹੀ ਬਹੁਤ ਵਧੀਆ ਵਾ।
ਮੈਂ ਕਹਿੰਦਾ ਏ ਕਲਾਸ ਹੁਣ ਦੇਖ ਤੂੰ, ਉਹ ਸ਼ਰਟਾਂ ਸ਼ੂਟਾਂ ਹੀ ਬਣਾਉਣੀਆਂ ਹੋਣੀਆਂ।
ਸ਼ਰਟਾਂ ਪੈਂਟਾਂ ਸ਼ਰਟਾਂ ਬਣਾਉਣੀਆਂ, ਮਾਸੜ ਆਇਆ ਮੇਰਾ ਇੰਗਲੈਂਡੋਂ।
ਇੰਗਲੈਂਡ ਵਾਲੇ ਮਾਸੜ ਦੇ ਵੀ ਫੁੱਲ ਫਾਇਦੇ ਕਰਦੇ ਨੇ। ਚੈੱਕ ਕਰੋ, ਚਾਹੇ ਲਾਈਨਿੰਗ 'ਚ ਬਣਾ ਲਓ, ਚੈੱਕ 'ਚ ਬਣਾ ਲਓ। 500 ਰੁਪਏ ਤੋਂ ਸ਼ਰਟ ਸ਼ੁਰੂ ਆ, 500 ਤੋਂ ਲੈ ਕੇ 3500 ਤੱਕ ਦੀਆਂ ਲਗਜ਼ਰੀ ਸ਼ਰਟਾਂ ਬਣਾ ਦੇਣੀਆਂ।
ਮੈਂ ਤੇ ਭਾਈ ਕੁੜਤੇ ਪਜਾਮੇ ਬਣਾਉਣੇ। ਮੈਂ ਤੇ
ਓਏ ਆ ਜਾ, ਤੈਨੂੰ ਕੁੜਤੇ ਪਜਾਮੇ ਬਣਾ ਦਿੰਨੇ ਆ, ਇੰਨੀ ਵੀ ਕਾਹਦੀ ਕਾਹਲੀ ਆ ਸੋਹਣਿਆ, ਆ ਚੱਕ।
ਕੁੜਤੇ ਪਜਾਮੇ 'ਚ ਰੰਗ ਵੀ ਹੈਗੇ ਤੁਹਾਡੇ ਕੋਲ ਭਾਜੀ?
ਉਹ ਮੈਂ ਕਿਹਾ ਗੱਲਾਂ ਛੱਡ ਦੇ, ਰੰਗ ਏਦਾਂ ਜਿਵੇਂ ਪੈਨਸਲ ਨਹੀਂ ਘੱਟ ਕੇ ਲਾਦੀ ਨਟਰਾਜ ਦੀ, ਉਵੇਂ ਲਾ ਦੇ। ਆ ਚੱਕ, ਆ ਜਿਹੜਾ ਕੁੜਤਾ ਪਜਾਮਾ ਦੱਸ ਕੌਣ ਪਾਉਂਦਾ ਲਚਕੇ ਵਾਲਾ ਕੁੜਤਾ ਵਾ?
ਇਹ ਭਾਜੀ ਨਵਜੋਤ ਸਿੰਘ ਸਿੱਧੂ, ਸੰਜੇ ਦੱਤ ਤੇ ਸਲਮਾਨ ਖਾਨ ਨੇ ਪਾਇਆ ਹੁੰਦਾ ਏ।
ਤੇ ਐਦੂ ਬਾਅਦ ਹੁਣ ਤੂੰ ਪਾਉਣਾ ਕੁੜਤਾ ਪਜਾਮਾ ਲਚਕੇ ਵਾਲਾ। ਪਤਾ ਕਿੰਨੇ ਦਾ ਇਹ?
ਕਿੰਨੇ ਦਾ ਭਾਈ?
ਬਾਜ਼ਾਰਾਂ 'ਚ 5-5000 ਅਸੀਂ ਦੇਣਾ ਤੁਹਾਨੂੰ 2450 ਰੁਪਏ ਦਾ।
2450 ਦਾ ਭਾਈ ਤੁਹਾਨੂੰ।
ਭਾਜੀ, ਸਾਡੇ ਕੋਲ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 700 ਰੁਪਏ ਤੋਂ ਸ਼ੁਰੂ ਹੋ ਜਾਂਦਾ।
700 ਦਾ ਭਾਈ।
ਆਹ ਰੇਮੰਡ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਕਿੰਨੇ ਦਾ ਮਿਲਦਾ?
ਇਹ ਭਾਈ 2500 ਤੋਂ ਘੱਟ ਨਹੀਂ ਹੈਗਾ।
1200 ਤੇ 50 ਰੁਪਏ 'ਚ ਦੇ ਦੇਣਾ ਆਪਾਂ ਤੈਨੂੰ।
ਭਾਜੀ ਰੈਮੰਡ ਦਾ ਇਹ ਤੇ। ਭਾਈ ਇਹ ਭਾਜੀ ਡੀਸੀ ਐਸਐਸਪੀ ਨੇ ਪਾਏ ਹੁੰਦੇ ਜੇ ਇੰਨੇ ਮਹਿੰਗੇ ਮਹਿੰਗੇ।
ਬਿਲਕੁਲ ਭਾਜੀ, ਆਹ ਲੈਦਰ ਕਿੰਨਾ ਨੇ ਪਾਏ ਹੁੰਦੇ ਭਲਾ ਦੀ? ਤੇ ਆਣ ਆਪਾਂ ਤੈਨੂੰ ਦੇ ਦੇਣੇ ਆ ਬਾਜ਼ਾਰਾਂ 'ਚ 10-10 ਹਜ਼ਾਰ ਦਾ ਬਲੇਜ਼ਰ, ਤੈਨੂੰ ਬਣਾ ਦੇਣਾ 4500 ਰੁਪਏ ਦਾ।
4500 ਦਾ ਭਾਜੀ।
ਬਿਲਕੁਲ।
ਭਾਜੀ ਇਹ ਤੇ ਫਿਲਮਾਂ 'ਚ ਪਾਏ ਹੁੰਦੇ ਆ।
ਹਾਂ ਭਾਜੀ, ਹੁਣ ਤੇਰੇ ਵੀ ਪਾਏ ਹੋਣਗੇ।
ਲਓ ਭਾਈ, ਹੁਣ ਬਹੁਤਾ ਟਾਈਮ ਨਾ ਵੇਸਟ ਕਰੋ, ਆ ਵੀ ਕੱਢ ਦੋ ਬਲੇਜ਼ਰ ਵੀ। ਦਸਤਾਰਾਂ ਤੇ ਆਪਾਂ ਖੜਨੀਆਂ ਨਾਲ ਜੀ।
ਫੁੱਲ ਵੈਲ ਰੂਬੀਆ ਦੀਆਂ ਸਾਰੀਆਂ ਤੁਹਾਨੂੰ ਦਸਤਾਰਾਂ ਦੇ ਦਾਂਗੇ ਭਾਜੀ, ਪੱਕੇ ਰੰਗ ਕੋਈ ਲੱਭ ਭਾਜੀ ਡਿਵਾਈਨ ਦਸਤਾਰ ਦੀਆਂ ਪੱਕੇ ਰੰਗ ਦੀਆਂ ਪੱਗਾਂ, 90 ਦਿਨ ਦੀ ਗਾਰੰਟੀ, ਬਿੱਲ ਤੇ ਲਿਖ ਕੇ ਦਵਾਂਗੇ।
ਭਾਈ ਇਹ ਵਧੀਆ ਬ੍ਰਾਂਡ ਦੀਆਂ ਪੱਕੇ ਰੰਗਾਂ ਦੀਆਂ ਇਹ ਪੱਗਾਂ, ਗਰੰਟੀ ਨਾਲ ਜੇ ਭਾਈ।
ਨਾਲ ਭਾਜੀ ਨਾਲ। ਆ ਦੇਖੋ, ਨਾਲ ਟਾਈਆਂ ਜਿਹੜੀਆਂ ਬਾਜ਼ਾਰਾਂ 'ਚ 1-1000 ਰੁਪਏ ਦੀ ਮਿਲਦੀ ਹੈ, ਤੁਹਾਨੂੰ ਟਾਈ ਇੱਥੇ ਮਿਲਣੀ ਸਿਰਫ 500 ਤੇ 50 ਰੁਪਏ ਦੀ।
ਇਹ ਤੇ ਭਾਜੀ ਸਾਰਾ ਸਮਾਨ ਇੱਕੇ ਛੱਤ ਹੇਠ ਦੇ ਦੇਣਾ ਤੁਸੀਂ ਜੀ।
ਬਿਲਕੁਲ ਭਾਜੀ, ਇੱਕੋ ਛੱਤ ਹੇਠਾਂ ਸਾਡੇ ਕੋਲ ਲੇਡੀ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਵੀ ਮਿਲ ਜਾਣੇ ਆ। ਦਾਜਵਰੀ ਦਾ ਕੱਪੜਾ, ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣ ਵਾਸਤੇ ਸਪੈਸ਼ਲ ਸੈਕਸ਼ਨ ਬਣਾਇਆ ਵਾ, ਜਿੱਥੇ ਸਾਡੇ 2500 ਤੋਂ ਲੈ ਕੇ 25-30 ਹਜ਼ਾਰ ਤੱਕ ਦੇ ਸਾਰੇ ਲਗਜ਼ਰੀ ਸੂਟ ਮਿਲ ਜਾਣ।
ਮੈਂ ਤੇ ਹੈਰਾਨ ਹੋ ਗਿਆ ਭਾਜੀ, ਇੰਨੀ ਵੈਰਾਈਟੀ ਤੁਹਾਡੇ ਕੋਲ। ਸਾਨੂੰ ਹੁਣ ਅੰਮ੍ਰਿਤਸਰ, ਜਲੰਧਰ ਜਾਣ ਦੀ ਲੋੜ ਨਹੀਂ ਜੇ, ਇੱਥੇ Vakhra Style ਤੇ ਤੁਹਾਡੇ ਕੋਲ ਆਣ ਕੇ ਤੇ ਜੋ ਕੋਈ ਵੀ ਬਣਾਉਣਾ ਬਣਾ ਸਕਦੇ ਆ ਜੀ।
ਬਿਲਕੁਲ ਭਾਜੀ, ਜਿਹੜੀ ਦਾਜਵਰੀ ਬਾਜ਼ਾਰਾਂ 'ਚ ਲੱਖ ਲੱਖ ਦੀ ਬਣਦੀ ਨਾ, ਅਸੀਂ 50,000 ਦੀ ਬਣਾ ਕੇ ਦਈਦੀ ਆ।
ਨਹੀਂ ਭਾਜੀ, ਮੰਨ ਗਏ ਵੈਰਾਈਟੀ ਨੂੰ, ਜੋ ਤੁਸੀਂ ਕਿਹਾ ਕੀਤਾ ਜੀ।
ਠੀਕ ਹੈ ਭਾਜੀ। ਬਿਲਕੁਲ ਭਾਜੀ, ਹੁਣ ਗੁਹਾਟੀ ਜਾਣ ਲੱਗੇ ਟਰੱਕ ਦੇ ਪਿੱਛੇ ਲਿਖਾ ਕੇ ਜਾਈ ਕਿੱਥੇ ਆਉਣਾ,
Vakhra Style Jandiala Guru ਵਿਖੇ,
ਐਡਰੈਸ ਸ਼ੇਖ ਫਤਿਹ ਦਰਵਾਜ਼ਾ।
ਸ਼ੇਖ ਦਾ ਦਰਵਾਜ਼ਾ, Vakhra Style Jandiala Guru.